ਮਾਛੀਵਾੜਾ ਦੇ ਪੁਰਾਣੀ ਗਊਸ਼ਾਲਾ ਰੋਡ ਵਿਖੇ ਦੇਰ ਰਾਤ ਗੋਲੀਬਾਰੀ ਦੀ ਵਾਰਦਾਤ ਵਾਪਰੀ ਹੈ। ਹੇਅਰ ਡਰੈਸਰ ਰੌਸ਼ਨ ਹੰਸ ਨੂੰ ਅਣਪਛਾਤੇ ਕਾਰ ਸਵਾਰਾਂ ਨੇ ਗੋਲੀ ਮਾਰ ਕੇ ਜ਼ਖਮੀ ਕਰ ਦਿੱਤਾ ਹੈ। ਹਸਪਤਾਲ ਵਿੱਚ ਜ਼ਖਮੀ ਰੌਸ਼ਨ ਹੰਸ ਨੇ ਦੱਸਿਆ ਹੈ ਕਿ ਉਹ ਆਪਣੇ ਘਰ ਨੇੜੇ ਗਊਸ਼ਾਲਾ ਰੋਡ ਤੇ ਖੜਾ ਸੀ ਤਾਂ ਇੱਕ ਕਾਰ ਅਚਾਨਕ ਉਸ ਕੋਲ ਆ ਕੇ ਰੁਕੀ, ਜਿਸ ਵਿੱਚੋਂ ਇੱਕ ਵਿਅਕਤੀ ਬਾਹਰ ਨਿਕਲਿਆ ਜਿਸ ਦਾ ਮੂੰਹ ਬੰਨਿਆ ਹੋਇਆ ਸੀ। ਉਸ ਨੇ ਗਾਲੀ ਗਲੋਚ ਕਰਨਾ ਸ਼ੁਰੂ ਕਰ ਦਿੱਤਾ ਤੇ ਕਿਹਾ ਕਿ ਤੂੰ ਸਾਡਾ ਰਸਤਾ ਰੋਕੇਂਗਾ, ਤੇ ਫਿਰ ਉਸਨੇ ਗੋਲੀ ਚਲਾ ਦਿੱਤੀ। ਉਹ ਗਲੀ ਵੱਲ ਨੂੰ ਭੱਜ ਗਿਆ ਅਤੇ ਦੇਖਿਆ ਕਿ ਉਸ ਦੇ ਪੇਟ ਦੇ ਵਿੱਚੋਂ ਖੂਨ ਨਿਕਲ ਰਿਹਾ ਹੈ। ਤੁਰੰਤ ਉਸ ਨੂੰ ਸਿਵਲ ਹਸਪਤਾਲ ਸਮਰਾਲਾ ਲਿਆਂਦਾ ਗਿਆ ਹੈ, ਜਿੱਥੇ ਕਿ ਮੁੱਢਲੀ ਸਹਾਇਤਾ ਦੇਣ ਉਪਰੰਤ ਉਸ ਨੂੰ ਰੈਫਰ ਕਰ ਦਿੱਤਾ ਗਿਆ ਹੈ। ਹੇਅਰ ਡਰੈਸਰ ਰੌਸ਼ਨ ਨੇ ਦੱਸਿਆ ਹੈ ਕਿ ਉਸ ਦੀ ਕਿਸੇ ਨਾਲ ਕੋਈ ਵੀ ਦੁਸ਼ਮਣੀ ਨਹੀਂ ਹੈ, ਪਰ ਪੁਲਿਸ ਪ੍ਰਸ਼ਾਸਨ ਜਾਂਚ ਕਰੇ ਕਿ ਉਸ ਉੱਪਰ ਹਮਲਾ ਕਰਨ ਵਾਲੇ ਵਿਅਕਤੀ ਕੌਣ ਨੇ। ਘਟਨਾ ਦੀ ਸੂਚਨਾ ਮਿਲਦੇ ਸਾਰ ਹੀ ਡੀਐਸਪੀ ਕਰਮਜੀਤ ਸਿੰਘ ਗਰੇਵਾਲ ਅਤੇ ਥਾਣਾ ਮੁਖੀ ਹਰਵਿੰਦਰ ਸਿੰਘ ਪੁਲਿਸ ਪਾਰਟੀ ਸਮੇਤ ਮੌਕੇ ਤੇ ਪਹੁੰਚੇ ਨੇ। ਮਾਛੀਵਾੜਾ ਸ਼ਹਿਰ ਦੀ ਨਾਕਾਬੰਦੀ ਕਰ ਦਿੱਤੀ ਗਈ ਹੈ। ਪੁਲਿਸ ਵੱਲੋਂ ਆਸ-ਪਾਸ ਲੱਗੇ ਸੀਸੀਟੀਵੀ ਕੈਮਰਿਆਂ ਦੀ ਜਾਂਚ ਕੀਤੀ ਗਈ ਹੈ, ਜਿਸ ਵਿੱਚ ਦੇਖਿਆ ਗਿਆ ਹੈ ਕਿ ਬਿਨਾਂ ਨੰਬਰ ਪਲੇਟ ਤੋਂ ਵਰਨਾ ਕਾਰ ਰੋਪੜ ਰੋਡ ਤੋਂ ਗਊਸ਼ਾਲਾ ਰੋਡ ਵੱਲ ਆਈ ਸੀ। ਫਿਰ ਚਾਲਕ ਨੇ ਅੱਗੇ ਜਾ ਕੇ ਕਾਰ ਵਾਪਸ ਮੋੜ ਲਈ। ਕਾਰ ਦੇ ਵਿੱਚੋਂ ਇੱਕ ਹਮਲਾਵਰ ਬਾਹਰ ਨਿਕਲਿਆ ਤੇ ਉਸਨੇ ਸੜਕ ਤੇ ਖੜੇ ਰੌਸ਼ਨ ਹੰਸ ਤੇ ਗੋਲੀ ਚਲਾ ਦਿੱਤੀ। ਫਿਲਹਾਲ ਪੁਲਿਸ ਦੇ ਵੱਲੋਂ ਸ਼ਹਿਰ ਦੇ ਸੀਸੀਟੀਵੀ ਕੈਮਰਿਆਂ ਦੀ ਜਾਂਚ ਕੀਤੀ ਜਾ ਰਹੀ ਹੈ ਤਾਂ ਜੋ ਹਮਲਾਵਰਾਂ ਦੀ ਪੈੜ ਨੱਪੀ ਜਾ ਸਕੇ।
ਕੀ ਨਾਮ ਆ?
ਮਿਲਨ ਭਾਈ।
ਕਿੱਥੋਂ ਦੇ ਰਹਿਣ ਵਾਲੇ ਹੋ?
ਮਾਛੀਵਾੜੇ ਬੱਸ ਸਟੈਂਡ।
ਹਾਂ, ਕੀ ਗੱਲਬਾਤ ਹੋਈ ਇੱਥੇ ਅੱਜ?
ਸਮਾਨ ਲੈਣ ਆਇਆ ਸੀਗਾ ਭਾਜੀ ਇੱਧਰ ਬਾਜੀਗਰ ਮਹੱਲੇ 'ਚ ਜੀ, ਮੱਖਣ ਇਹਨਾਂ ਦੇ ਜੀ। ਇੱਧਰੋਂ ਗੱਡੀ ਇੱਕੋ ਦਮ ਆਈ ਸੀਗੀ ਜੀ, ਠੀਕ ਹੈ ਜੀ। ਇੱਕ ਮੁੰਡਾ ਗਲੀ ਚੋਂ ਨਿਕਲ ਗਿਆ ਭੱਜ ਕੇ ਤੇ ਉਹਦੇ ਗੱਡੀ ਉਹ ਮੁੰਡੇ ਨੇ ਪਾਨਾ ਪੁੰਨਾ ਜਾਂ ਮਾੜਾ ਮੋਟਾ ਲਪੇਟ ਰੱਖਿਆ ਸੀਗਾ ਜੀ। ਹਾਂਜੀ।
ਕੀ ਗੱਲਬਾਤ ਹੋਈ ਹੈ?
ਗੱਲ ਇਹ ਸੀਗੀ ਜੀ, ਬਸ ਕੁਝ ਨਹੀਂ, ਪਰ ਉਹਦੇ ਹੱਥ ਪਿਸਟਲ ਸੀਗਾ, ਬਾਕੀ ਤਾਂ ਪਤਾ ਨਹੀਂ ਜੀ ਕਿਹੜੀ ਗੱਲਬਾਤ ਨਹੀਂ ਆ ਨਹੀਂ ਆ।
ਤਾਂ ਕਿੰਨੇ ਕੁ ਜਣੇ ਸੀਗੇ ਗੱਡੀ ਦੇ ਵਿੱਚ?
ਗੱਡੀ ਵਿੱਚ ਇਹ ਨਹੀਂ ਪਤਾ ਵੀ ਜੀ, ਇੱਕੋ ਮੁੰਡਾ ਦਿਖਿਆ ਸੀਗਾ, ਬਾਕੀ ਇੱਕ ਡਰਾਈਵਿੰਗ ਕਰਦਾ ਹੋਣਾ ਇਹ ਨਹੀਂ ਪਤਾ, ਬਾਕੀ ਉਹਦੇ ਵਿੱਚ ਬੈਠੇ ਹੋਣਗੇ ਤਾਂ ਉਹ ਨਹੀਂ ਕਹਿ ਸਕਦੇ ਜੀ। ਬਾਕੀ ਇੰਨਾ ਹੀ ਗੱਲ ਦਾ ਪਤਾ ਸੀਗਾ ਜੀ, ਇੱਕ ਮੁੰਡਾ ਮੇਰੇ ਨਾਲ ਹੋਰ ਸੀਗਾ ਜਿਹਨੇ ਦੇਖਿਆ ਦੁਖਿਆ ਸੀਗਾ।
ਪਿਸਟਲ ਉਹਨਾਂ ਨੇ ਚਲਾਈ, ਕੋਈ ਗੋਲੀ ਗੋਲੀ ਚੱਲੀ ਜਾਂ ਕੁਛ?
ਨਹੀਂ ਵੀਰ ਜੀ, ਕੋਈ ਗੋਲੀਬਾਰੀ ਕੋਈ ਨਹੀਂ ਆਈ ਸੀਗੀ ਉਹਦੇ ਵਿੱਚ।
ਕਿਹੜੀ ਗੱਡੀ ਸੀਗੀ?
ਹਾਂਜੀ, ਗੱਡੀ ਦਾ ਨਹੀਂ ਪਤਾ ਜੀ ਕਿਹੜੀ ਸੀ, ਵਾਈਟ ਸੀ।
ਕਿਹੜਾ ਰੰਗ ਸੀ? ਹਾਂਜੀ ਸਰ, ਕੀ ਮਾਮਲਾ ਸੀ?
ਇੱਕ ਫਾਇਰਿੰਗ ਦਾ ਸਸਪੈਕਟਡ ਇਨਸੀਡੈਂਟ ਹੋਇਆ ਹੈ ਤੇ ਮਾਛੀਵਾੜਾ ਥਾਣੇ ਦੇ ਏਰੀਏ 'ਚ, ਤੇ ਫਰਦਰ ਇਨਵੈਸਟੀਗੇਸ਼ਨ ਵਾਲੇ ਇਨੀਸ਼ੀਅਲ ਸਟੇਜ 'ਚ ਹੈ ਤੇ ਜਿਵੇਂ ਜੋ ਵੀ ਅਪਡੇਟ ਹੋਊਗਾ ਉਹ ਜਾਣੂ ਕਰਾਇਆ ਜਾਊਗਾ।
ਤੇ ਕਿਹੜਾ ਮਹੱਲਾ ਸੀ?
ਇਹ ਗਊਸ਼ਾਲਾ ਰੋਡ ਤੇ ਮਹੱਲਾ ਹੈ ਜੀ।
ਠੀਕ।
ਕੀ ਨਾਮ ਆ?
ਮਿਲਨ ਭਾਈ।
ਕਿੱਥੋਂ ਦੇ ਰਹਿਣ ਵਾਲੇ ਹੋ?
ਮਾਛੀਵਾੜੇ ਬੱਸ ਸਟੈਂਡ।
ਹਾਂ, ਕੀ ਗੱਲਬਾਤ ਹੋਈ ਇੱਥੇ ਜੀ ਅੱਜ?
ਸਮਾਨ ਲੈਣ ਆਇਆ ਸੀਗਾ ਭਾਜੀ ਇੱਧਰ ਬਾਜੀਗਰ ਮਹੱਲੇ 'ਚ ਜੀ, ਮੱਖਣ ਇਹਨਾਂ ਦੇ ਜੀ।
ਕੀ ਸਮਾਨ ਲੈਣਾ? ਅੱਛਾ ਜੀ।
ਇੱਧਰੋਂ ਗੱਡੀ ਇੱਕੋ ਦਮ ਆਈ ਸੀਗੀ ਜੀ, ਠੀਕ ਹੈ ਜੀ। ਇੱਕ ਮੁੰਡਾ ਗਲੀ ਚੋਂ ਨਿਕਲ ਗਿਆ ਭੱਜ ਕੇ ਤੇ ਉਹਦੇ ਗੱਡੀ।